ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ norang singh ਜੀ ਦੀ ਲਿਖੀ ਹੋਈ ਕਹਾਣੀ ਮਿਹਰਦੀਨ ਪਾਣੀ। ਮਨੁੱਖੀ ਨਿਗਾਹਾਂ ਸਦਾ ਹੀ ਵੱਡੀਆਂ ਚੀਜ਼ਾਂ ਉੱਤੇ ਟਿਕਣ ਦੀਆਂ ਆਦੀ ਹਨ। ਵੱਡਾ ਮਨੁੱਖ, ਵੱਡਾ ਗਵੱਈਆ, ਵੱਡਾ ਲੀਡਰ ਜਾਂ ਵੱਡਾ ਬ੍ਰਿਛ, ਵੱਡੀ ਬਿਲਡਿੰਗ ਤੇ ਹੋਰਨਾਂ ਵੱਡੀਆਂ ਚੀਜ਼ਾਂ ਉੱਤੇ। ਇਸ ਦਾ ਸੁਭਾਅ ਕੁਝ ਇਹੋ ਜਿਹਾ ਬਣਿਆ ਹੋਇਆ ਹੈ ਕਿ ਨਿੱਕੀਆਂ ਚੀਜ਼ਾਂ ਤੱਕਣ ਦੀ ਇਹਦੇ ਵਿੱਚ ਰੁਚੀ ਹੀ ਨਹੀਂ ਜਾਪਦੀ। ਇਸ ਬਹੁਤ ਘੱਟ ਹੀ ਇਹ ਸੋਚਿਆ ਹੋਵੇਗਾ ਕਿ ਇੱਕ ਘਾਹ ਦਾ ਤਿਣ ਉਹਦੀ ਦੁਨੀਆ ਨੂੰ ਕਿਹੋ ਜਿਹੀ ਬਣਾਉਂਦਾ ਰਹਿੰਦਾ ਹੈ, ਜਦ ਕਿ ਉਹ ਵੱਡੇ ਬ੍ਰਿਛਾਂ ਦੀਆਂ ਉੱਚੀਆਂ ਟੀਸੀਆਂ ਉੱਤੇ ਹੀ ਤੱਕਦਾ ਰਹਿੰਦਾ ਹੈ। ਟੈਗੋਰ ਨੇ ਆਖਿਆ ਹੈ, ਚੌੜੀ ਧਰਤੀ ਘਾਹ ਤਿਣਕਿਆਂ ਨਾਲ ਆਪਣੀ ਮਹਾਨਤਾ ਸੁਖਦਾਈ ਬਣਾਉਂਦੀ ਹੈ। ਮੂੰਹ ਹਨੇਰੇ ਹੀ ਪ੍ਰੀਤਨਗਰ ਦੀ ਖਾਮੋਸ਼ ਫਿਜ਼ਾ ਵਿੱਚੋਂ ਲੰਘਦੀ ਕਿਸੇ ਹੱਥ ਨਲਕੇ ਦੀ ਚੀਕੂ ਚੀਕੂ ਕੰਨਾਂ ਨੂੰ ਠੁਕਰਾਂਦੀ ਹੈ। ਬਹਾਰ, ਬਰਸਾਤ, ਹੁਨਾਲੇ ਤੇ ਲਹੂ ਜਮਾਂਦੇ ਸਿਆਲੇ ਵਿੱਚ ਬਿਸਤਰਿਓਂ ਨਿਕਲ ਕੇ ਨਲਕੇ ਤੇ ਨਿਗਾਹ ਮਾਰੋ, ਇੱਕ ਪਤਲਾ ਲੰਮਾ ਪੱਕੇ ਰੰਗ ਦਾ ਯੁਵਕ ਖਲੋਤਾ ਦਿਖਾਈ ਦੇਵੇਗਾ। ਗਲ ਕਾਠੇ ਦਾ ਕੱਸਿਆ ਤੇ ਭਿੱਜਿਆ ਅੱਧੀਆਂ ਬਾਹਾਂ ਦਾ ਝੱਗਾ, ਲੱਕ ਗੋਡਿਆਂ ਤੀਕਰ ਅੱਧ ਭਿੱਜੀ ਖੱਦਰ ਦੀ ਤਹਿਮਤ, ਸਿਰ ਤੇ ਵੱਟਾਂ ਵਾਲੀ ਹੰਢੀ ਹੋਈ ਪਗੜੀ, ਪੈਰ ਕਦੇ ਨੰਗੇ ਤੇ ਕਦੇ ਕੋਈ ਛਿੱਤਰ। ਮਿਹਰਦੀਨ। ਡੂੰਘੇ ਤੜਕੇ ਦਾ ਤਾਰਾ ਜਦੋਂ ਚੜ੍ਹਦਾ ਹੈ, ਹਾਲੀ ਹਲ ਲੈ ਕੇ ਘਰੋਂ ਨਿਕਲ ਤੁਰਦਾ ਹੈ। ਮੰਦਰ ਤੋਂ ਘੰਟੇ ਦੀ ਟੁਣਕਾਰ ਅਜੇ ਉੱਠੀ ਨਹੀਂ ਹੁੰਦੀ ਤੇ ਨਾ ਹੀ ਮੁੱਲਾਂ ਅਜ਼ਾ ਦਿੱਤੀ ਹੁੰਦੀ ਹੈ। ਉਦੋਂ ਮਿਹਰਦੀਨ ਮੋਢੇ ਉੱਤੇ ਮਸ਼ਕ ਲਮਕਾ ਕੇ ਨਲਕੇ ਤੇ ਆ ਅੱਪੜਦਾ ਹੈ। ਜੇਕਰ ਖੂਹ ਦੀਆਂ ਟਿੰਡਾਂ ਭਰ ਭਰ ਖਾਲੀ ਹੁੰਦੀਆਂ ਪੈਲੀ ਨੂੰ ਸਿੰਜਦੀਆਂ ਹਨ, ਓਕਰ ਹੀ ਮਿਹਰਦੀਨ ਨੇ ਜ਼ਿੰਦਗੀ ਵਿੱਚ ਅਨੇਕਾਂ ਮਸ਼ਕਾਂ ਭਰੀਆਂ ਤੇ ਵੰਡ ਘੱਤੀਆਂ। ਉਹਦੀ ਮਸ਼ਕ ਪਤਾ ਨਹੀਂ ਕਦੋਂ ਤੋਂ ਆਪਾ ਵਾਰਦੀ ਆਉਂਦੀ ਹੈ। ਉਹ ਨਲਕੇ ਦੀ ਹੱਥੀ ਨੂੰ ਦਬਾਉਂਦਾ ਜਾਂਦਾ ਹੈ। ਮਸ਼ਕ ਤੇ ਨਲਕੇ ਦੇ ਬੁੱਲ੍ਹ ਜੁੜੇ ਹੁੰਦੇ ਹਨ। ਇੱਕ ਧਾਰ ਨਲਕੇ ਦੇ ਹਿਰਦਿਓਂ ਉਮਲ ਕੇ ਮਸ਼ਕ ਦੇ ਅੰਦਰ ਨਿਗਰਦੀ ਜਾਂਦੀ ਹੈ। ਮਿਹਰਦੀਨ ਦੀ ਬਾਂਹ ਭਾਵੇਂ ਤਾਂਹ ਠਾਂਹ ਉੱਠਦੀ ਹੈ, ਪਰ ਨਿਗਾਹਾਂ ਨਲਕੇ ਤੇ ਮਸ਼ਕ ਦੇ ਮੇਲ ਉੱਤੇ ਖਲੋਤੀਆਂ ਰਹਿੰਦੀਆਂ ਹਨ।
ਮੁੱਦਤ ਦੀ ਗੱਲ ਹੈ ਜਦੋਂ ਇਹਦੇ ਘਰਦਿਆਂ ਮਸ਼ਕ ਇਹਦੀ ਵੱਖੀ ਉੱਤੇ ਰੱਖ ਦਿੱਤੀ ਸੀ। ਇਹਦੀ ਜ਼ਿੰਦਗੀ ਨੇ ਹੋਰ ਤੇ ਪਤਾ ਨਹੀਂ ਕੀ ਕੁਝ ਵੇਖਿਆ ਹੈ, ਪਰ ਇੱਕ ਚੀਜ਼ ਇਹਦੇ ਤਸੱਵਰਾਂ ਵਿੱਚ ਲਹਿ ਗਈ ਜਾਪਦੀ ਹੈ, ਅਡੋਲ ਖਲੋਤੇ ਨਲਕੇ ਦਾ ਮਸ਼ਕ ਦੇ ਨਰਮ ਮੂੰਹ ਨਾਲ ਛੋਹਿਆ ਹੋਇਆ ਮੂੰਹ। ਮਿਹਰਦੀਨ ਹੱਥੀ ਨੂੰ ਨੱਪਦਾ ਨੱਪਦਾ ਕੁਝ ਮੁਸਕਰਾਉਂਦਾ ਜਿਹਾ ਹੁੰਦਾ ਹੈ ਤੇ ਹੁੰਦਾ ਬਿਲਕੁਲ ਮਗਨ ਹੈ। ਨਲਕੇ ਦੀ ਚੀਕੂ ਚੀਕੂ ਉਹਦੇ ਮਨ ਨੂੰ ਇਕਾਗਰ ਕਰ ਦਿੰਦੀ ਹੈ, ਜੇਕਰ ਸਾਜ਼ਾਂ ਦੀ ਝਣਕਾਰ ਨਾਲ ਬੇਕਰਾਰ ਹਿਰਦਾ। ਖ਼ਬਰੇ ਉਹਨੂੰ ਕੋਈ ਦਾਸਤਾਨ ਚੇਤੇ ਆਉਂਦੀ ਹੋਵੇ। ਕਿਹੜਾ ਹਿਰਦਾ ਹੈ ਜਿਸ ਦੇ ਵਿੱਚ ਕਦੇ ਖੁਸ਼ੀ ਦੀਆਂ ਘੜੀਆਂ ਨਹੀਂ ਆਈਆਂ? ਮਿਹਰਦੀਨ ਨੂੰ ਦੋ ਜੁੜੇ ਮੂੰਹ ਤੱਕ ਕੇ ਆਪਣੇ ਬੀਤੇ ਅਫਸਾਨੇ ਚੇਤੇ ਆ ਜਾਂਦੇ ਹੋਣਗੇ। ਖ਼ਬਰੇ ਉਹਦਾ ਵਿਆਹ, ਘਰ ਆਈ ਸੱਜਰੀ ਵਹੁਟੀ, ਘੁੰਡ ਚੁਕਾਈ, ਪਹਿਲੀਆਂ ਛੇੜਾਂ ਛੇੜੀਆਂ ਤੇ ਉਸ ਜੀਵਨ ਦੀਆਂ ਹੋਰ ਸਾਰੀਆਂ ਨਿੱਘੀਆਂ ਯਾਦਾਂ। ਕੋਈ ਕੁੱਤਾ ਆ ਕੇ ਮਿਹਰਦੀਨ ਦੀ ਲੱਤ ਨੂੰ ਲੁੱਕ ਲਿਪਿਆ ਕਿੱਲਾ ਸਮਝ ਕੇ ਸੁੰਘਦਾ ਹੈ, ਪਰ ਮਿਹਰਦੀਨ ਨੂੰ ਕੱਖ ਪਤਾ ਨਹੀਂ ਲੱਗਦਾ। ਕੁੱਤਾ ਸੁੰਘ-ਸੁੰਘ ਕੇ ਟੁਰ ਜਾਂਦਾ ਹੈ। ਕੋਈ ਵੱਡੀ ਗੱਲ ਨਹੀਂ, ਕਿਸੇ ਕੁੱਤੇ ਇਸ ਅਹਿਲ ਟੰਗ ਉੱਤੇ ਕਦੇ ਮੂਤਰ ਹੀ ਕਰ ਦਿੱਤਾ ਹੋਵੇ, ਪਰ ਮਿਹਰਦੀਨ ਨੂੰ ਉਹਦੀ ਦੁਨੀਆ ਵਿੱਚੋਂ ਇਹੋ ਜਿਹੀਆਂ ਸਧਾਰਨ ਘਟਨਾਵਾਂ ਨਹੀਂ ਕੱਢ ਸਕਦੀਆਂ। ਮਿਹਰਦੀਨ ਪਾਣੀ, ਮਿਹਰਦੀਨ ਪਾਣੀ। ਲਗਾਤਾਰ ਦੋ ਤਿੰਨਾਂ ਕੋਠੀਆਂ ਵਿੱਚੋਂ ਆਵਾਜ਼ਾਂ ਉੱਠ ਕੇ ਮਿਹਰਦੀਨ ਦੀ ਲਿਵ ਤੋੜ ਘੱਤਦੀਆਂ ਹਨ। ਉਹਦੀ ਧੌਣ ਉੱਠਦੀ ਹੈ। ਕਿਸੇ ਲੁਪਤ ਸੰਸਾਰ ਤੋਂ ਵਸਦੀ ਰਸਦੀ ਦੁਨੀਆ ਵਿੱਚ ਆ ਕੇ ਉਹ ਹੌਲੀ ਦੇਣੀ ਆਖ ਦਿੰਦਾ ਹੈ, ਆਇਆ ਜੀ। ਇੱਕ ਸਾਹ ਜਿਹਾ ਖਿੱਚ ਕੇ ਮਸ਼ਕ ਪੁੱਛੜੇ ਮਾਰ ਕੇ ਉਹ ਟੁਰ ਪੈਂਦਾ ਹੈ, ਪਰ ਆਲੇ ਦੁਆਲੇ ਦੀਆਂ ਕੋਠੀਆਂ 'ਚੋਂ ਆਵਾਜ਼ਾਂ ਉਹਦੇ ਕੰਨਾਂ ਵਿੱਚ ਗੂੰਜਦੀਆਂ ਹਨ, ਮਿਹਰਦੀਨ ਪਾਣੀ। ਇਹਨਾਂ ਆਵਾਜ਼ਾਂ ਨੇ ਰਾਤੀਂ ਖ਼ਾਬਾਂ ਵਿੱਚ ਵੀ ਉਹਨੂੰ ਕਈ ਵਾਰ ਬੇਕਰਾਰ ਕੀਤਾ ਹੋਵੇਗਾ ਤੇ ਕਿੰਨੀ ਵਾਰ ਉੱਭੜ ਵਾਹਿਆ ਉੱਠ ਕੇ ਕਿੱਲਿਓਂ ਮਸ਼ਕ ਲਾਹ ਕੇ ਬਾਹਰ ਰਾਤ ਦੇ ਸੰਨਾਟਿਆਂ ਨੂੰ ਤੱਕ ਉਹ ਲੱਜਿਤ ਹੋਇਆ ਹੋਵੇਗਾ। ਮਸ਼ਕ ਲਈ ਜਾਂਦਾ ਉਹ ਪਿੱਛੇ ਮੁੜ ਕੇ ਕਦੇ ਨਹੀਂ ਤੱਕਦਾ। ਵਿਕਟਰ ਹਿਊਗੋ ਦਾ ਕਥਨ ਹੈ, ਮੁਸੀਬਤਾਂ ਮਾਰੇ ਪਿੱਛੇ ਪਰਤ ਕੇ ਨਹੀਂ ਤੱਕਦੇ। ਉਹ ਜਾਣਦੇ ਹੁੰਦੇ ਨੇ ਕਿ ਬਦਕਿਸਮਤੀ ਉਹਨਾਂ ਦਾ ਪਿੱਛਾ ਕਰ ਰਹੀ ਹੈ। ਜਿਹੜੀ ਕੋਠੀ ਅੱਗੋਂ ਲੰਘਦਾ ਹੈ, ਉੱਥੋਂ ਹੀ ਮਿਹਰਦੀਨ ਪਾਣੀ ਸੁਣਾਈ ਦਿੰਦਾ ਹੈ। ਜਿਉਂ-ਜਿਉਂ ਉਹ ਆਵਾਜ਼ਾਂ ਸੁਣਦਾ ਹੈ, ਉਹਦੇ ਪੈਰ ਤਿਖੇਰੇ ਹੁੰਦੇ ਚਲੇ ਜਾਂਦੇ ਹਨ। ਓੜਕ ਕਿਸੇ ਕੋਠੀ ਵਿੱਚ ਜਾ ਕੇ ਉਹ ਮਸ਼ਕ ਪਲਟ ਦਿੰਦਾ ਹੈ। ਕੀ ਮਸ਼ਕ ਉਲੱਦ ਕੇ ਉਹ ਕੁਝ ਹੌਲਾ-ਹੌਲਾ ਮਹਿਸੂਸ ਕਰਦਾ ਹੋਵੇਗਾ?
ਮਸ਼ਕ ਖਾਲੀ ਹੋਣ ਨਾਲ ਉਹਦੇ ਮਨ ਉੱਤੇ ਇੱਕ ਮਸ਼ਕ ਨਾਲੋਂ ਕਿਤੇ ਵਡੇਰਾ ਬੋਝ ਆ ਟਿਕਦਾ ਹੈ। ਜਦੋਂ ਲਾਗਲੀ ਕੋਠੀਓਂ ਕੋਈ ਰਤਾ ਮੱਥਾ ਸੁੰਗੇੜ ਕੇ ਆਖ ਦਿੰਦਾ ਏ, ਦੇਰ ਹੋ ਗਈ ਹੈ ਮਿਹਰਦੀਨ, ਪਾਣੀ। ਲਓ ਲਿਆਇਆ ਜੀ। ਉੱਤਰ ਦਿੰਦਿਆਂ ਭਾਵੇਂ ਉਹਦਾ ਮਨ ਭਾਰੂ ਹੁੰਦਾ ਹੈ ਕਿ ਕਦੋਂ ਪਾਣੀ ਪਹੁੰਚਾ ਦਿਆਂ, ਪਰ ਉਹਦੇ ਕਾਲੇ ਬੁੱਲ੍ਹਾਂ ਵਿੱਚੋਂ ਚਿੱਟੇ ਦਿਸਦੇ ਦੰਦ ਤੇ ਬੇਸ਼ਿਕਨ ਮੱਥਾ ਉਹਦੇ ਕਿਸੇ ਲੁਕਵੇਂ ਖੇੜੇ ਦਾ ਪਤਾ ਲਾ ਦਿੰਦੇ ਹਨ। ਕਈ ਵਾਰ ਮਿਹਰਦੀਨ ਦੇ ਆਲੇ-ਦੁਆਲੇ ਕੰਮਾਂ ਕਾਰਾਂ ਤੇ ਜਾਣ ਵਾਲਿਆਂ ਦੀਆਂ ਕਾਹਲੀਆਂ ਆਵਾਜ਼ਾਂ ਦਾ ਝੁਰਮਟ ਟੁੱਟ ਪੈਂਦਾ ਹੈ। ਇੰਨੀਆਂ ਪਾਣੀ ਮੰਗਦੀਆਂ ਆਵਾਜ਼ਾਂ ਵਿੱਚੋਂ ਲੰਘ ਕੇ ਇਕੱਲੇ ਮਿਹਰਦੀਨ ਨੂੰ ਤੱਕ ਕਈ ਵਾਰ ਖਿਆਲ ਆਉਂਦਾ ਹੁੰਦਾ ਹੈ ਕਿ ਵੇਖੀਏ ਹੁਣ ਉਹ ਕਿਹੜੀ ਰੌਂ ਵਿੱਚ ਉੱਤਰ ਦੇਵੇਗਾ। ਓਪਰੇ ਨੂੰ ਤੇ ਇਉਂ ਜਾਪਣ ਲੱਗਦਾ ਹੈ ਕਿ ਉਹ ਹੁਣੇ ਮਸ਼ਕ ਸੁੱਟ ਕੇ ਆਖ ਦੇਵੇਗਾ, ਮੈਥੋਂ ਨਹੀਂ ਇਹ ਕੰਮ ਹੁੰਦਾ ਜੀ, ਮੈਂ ਇਸ ਨੌਕਰੀਓਂ ਬਾਜ਼ ਆਇਆ। ਪਰ ਇੰਨੇ ਬੋਲਾਂ ਦੀ ਭੀੜ ਵਿੱਚੋਂ ਲੰਘਦਾ ਮਿਹਰਦੀਨ ਹੱਸਦੇ ਮੂੰਹ ਹੁਣੇ ਲਿਆਇਆ ਜੀ ਆਖ ਕੇ ਚਕਰਿਤ ਕਰ ਦਿੰਦਾ ਹੈ। ਕਿੱਡਾ ਸੁਆਦਲਾ ਠਰੰਮਾ ਹੈ। ਉਹ ਕਿਸੇ ਅਨੋਖੀ ਮਿੱਟੀ ਦਾ ਸਾਜਿਆ ਜਾਪਦਾ ਹੈ। ਖ਼ਬਰੇ ਕੜਕਦੇ ਸਿਆਲਿਆਂ ਤੇ ਲੋਂਦੀਆਂ ਧੁੱਪਾਂ ਦੇ ਮਸ਼ਕਾਂ ਭਰਦੇ ਮਿਹਰਦੀਨ ਦੇ ਮਨ ਨੂੰ ਜਮਾ ਜਮਾ ਕੇ ਢਾਲ ਢਾਲ ਕਿਹੜੇ ਸਾਂਚਿਆਂ ਵਿੱਚ ਢਾਲਿਆ ਹੈ। ਇੱਕ ਵਿਗਾਸ ਜਿਹਾ ਉਹਦੇ ਮੂੰਹ ਉੱਤੇ ਕਿਉਂ ਦਿਸਦਾ ਰਹਿੰਦਾ ਹੈ। ਉਹ ਕੋਈ ਵੱਡਾ ਆਦਮੀ ਨਹੀਂ, ਕੋਈ ਉੱਘੀ ਹਸਤੀ ਨਹੀਂ, ਪਿੰਡ ਦਾ ਚੌਧਰੀ ਨਹੀਂ, ਆਪਣੇ ਸਮਾਜ ਦਾ ਕੋਈ ਸਿਰਕੱਢ ਮਨੁੱਖ ਨਹੀਂ। ਇਹ ਉੱਕਾ ਹੀ ਸਧਾਰਨ ਪਿੰਡ ਦੇ ਨੁੱਕਰੇ ਕੱਚੇ ਕੋਠੇ ਵਿੱਚ ਰਹਿਣ ਵਾਲੀ ਜਿੰਦ। ਉਹਦੀ ਰਾਹ ਵਿੱਚ ਕੋਈ ਚੀਜ਼ ਘੱਟ ਹੀ ਰੋਕ ਪਾਉਂਦੀ ਹੈ। ਝੱਖੜਾਂ ਵਿੱਚੋਂ ਉਹ ਲੰਘ ਆਉਂਦਾ ਹੈ, ਪਾਣੀਆਂ ਨੂੰ ਚੀਰ ਲੈਂਦਾ ਹੈ। ਜੰਮਦੇ ਕੱਕਰ ਤੇ ਝੁਲਸਦੀਆਂ ਲੂਆਂ ਉਹਦੇ ਬੰਜਰ ਸਰੀਰ ਤੇ ਕੋਈ ਅਸਰ ਨਹੀਂ ਪਾਉਂਦੀਆਂ। ਨਲਕਾ ਜੇਕਰ ਰਾਤ ਭਰ ਉਹਦੀ ਉਡੀਕ ਵਿੱਚ ਓਦਰ ਗਿਆ ਹੁੰਦਾ ਹੈ, ਉਹ ਹਰ ਹੀਲੇ ਪਿੰਡੋਂ ਪ੍ਰੀਤਨਗਰ ਪਹੁੰਚਦਾ ਹੈ। ਉਹ ਨਲਕੇ ਤੇ ਖਲੋਤਾ ਖਲੋਤਾ ਹੱਥੀ ਚੁੱਕਦਾ ਦੱਬਦਾ ਹੈ। ਹੱਥੀ ਦੀ ਚੀਕੂ ਚੀਕੂ ਵਿੱਚ ਉਹਦੀ ਸੁਰਤ ਜੁੜ ਜਾਂਦੀ ਹੈ ਤੇ ਨਲਕੇ ਮਸ਼ਕ ਦੇ ਜੁੜੇ ਬੁੱਲ੍ਹਾਂ ਤੇ ਉਹਦੀਆਂ ਨਿਗਾਹਾਂ। ਨਲਕੇ ਦੀ ਆਤਮਾ ਵਿੱਚੋਂ ਫੁੱਟਦੀ ਧਾਰ ਤਿਹਾਈ ਮਸ਼ਕ ਪੀਂਦੀ ਜਾਂਦੀ ਹੈ। ਮਿਹਰਦੀਨ ਹੱਥੀ ਨੱਪਦਾ ਤੇ ਮੁਸਕਰਾਉਂਦਾ ਜਾਂਦਾ ਹੈ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।